ਤੁਹਾਡਾ ਮੇਰਾ ਨਾਮ ਹਰਜਿੰਦਰ ਕੌਰ ਜੇ ਤੁਹਾਡੇ ਕਿੰਨੇ ਬੱਚੇ ਆ ਮੇਰੇ ਬੱਚੇ ਭਾਜੀ ਮੇਰੇ ਦੋ ਵਿਆਹ ਜੇ ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ ਦੋ ਇੱਕ ਅੱਲਾ ਹੀ ਇੱਕੋ ਇਹਦਾ ਨਾਮ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ ਰਹਿ ਕੇ ਆਇਆ ਕਿੰਨਾ ਚਿਰ ਫੌਜ ਰਹਿ ਕੇ ਫੌਜ 7 ਸਾਲ ਨੌਕਰੀ ਕੀਤੀ ਹੈ ਨਾ ਕਿੱਥੇ ਕਿੱਥੇ ਕੀਤੀ ਨੌਕਰੀ ਦੋ ਸਾਲ ਤੇ ਕੀਤੀ ਹੈ ਨਾ ਸ੍ਰੀਨਗਰ ਦੋ ਸਾਲ ਲੇਚ ਕੀਤੀ ਹੈ ਨਾ ਤੇ ਇੱਕ ਸਾਲ ਹੁਣ ਜੰਮੂ ਗਿਆ ਸੀ ਕਿੰਨਾ ਚਿਰ ਪਹਿਲਾਂ ਕਸਾਲ ਕੋ ਹੋ ਗਿਆ ਜੰਮੂ ਕੇ ਨੂੰ ਸਾਲ 1.5 ਸਾਲ ਹੋ ਗਿਆ ਕੇ ਨੂੰ ਉਹ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ ਹਾਂਜੀ ਇਹ ਜਿਹੜਾ ਹੁਣ ਜੀਵਨ ਫੌਜੀ ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ ਕਿ ਇਹ ਫੌਜੀ ਫੌਜੀ ਕਿੱਦਾਂ ਬਣਾਇਆ ਸੀ ਹਾਂਜੀ ਮੈਂ ਪਲੱਸ 2 ਕਰਾਈ ਸੀ ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ ਇੱਕ ਕੀ ਸੋਚ ਕੇ ਨੂੰ ਫੌਜੀ ਬਣਾਇਆ ਪਰ ਮੈਂ ਸੋਚਿਆ ਮੇਰੇ ਘਰ ਦੀ ਗਰੀਬੀ ਮੁੜ ਜੇ ਮੇਰੇ ਘਰ ਦੀ ਗਰੀਬੀ ਬੜੀ ਸੀ ਬੜੇ ਮਾੜੇ ਹਾਲਤੀ ਸੀ ਮੈਂ ਕਹਿ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੁੜ ਪਰ ਮੈਂ ਪੜਾਹ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨ ਮੈਂ ਪੜਾਹ ਲ ਖਾ ਕੇ ਭਰਤੀ ਕਿਰਾਏ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬਣਿਆ ਪੁੱਤ ਦੇ ਚਫ ਰਿਟਾਇਰਮੈਂਟ ਹੋ ਗਿਆ ਨਹੀਂ ਜੀ ਭਗੌੜਾ ਹੋ ਗਿਆ ਗੋੜਾ ਹੋ ਗਿਆ ਛੁੱਟੀ ਆਇਆ ਮੁੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲੇ ਆ ਗਿਆ ਕਿੰਨਾ ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ ਛੁੱਟੀ ਪਹਿਲਾਂ 9 ਮਹੀਨੇ ਚ ਗਿਆ ਆ ਕਿਹੜੇ 9 ਮਹੀਨੇ ਪਿਛਲੇ 9 ਮਹੀਨੇ ਦੇ ਵਿੱਚ ਇੱਕ ਤੇ ਆ 9 ਮਹੀਨੇ ਨਿਕਲੇ ਇੱਕ ਉਸ ਤੋਂ ਪਿਛਲਾ ਜਿਹੜਾ 9 ਮਹੀਨਾ ਹੁੰਦਾ ਹੈ ਉਹ ਚ ਛੁੱਟੀ ਆਇਆ ਉਹ ਚ ਛੁੱਟੀ ਆਇਆ ਕਿੰਨਾ ਚਿਰ ਕਰ ਰਿਹਾ ਦੋ ਮਹੀਨੇ ਛੁੱਟੀ ਕੱਟ ਕੇ ਗਿਆ ਅੱਛਾ ਹਾਂ ਫਿਰ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਹਾਂ ਬਾਰ ਕਰਤੋ ਗਿਆ ਬਾਰੇ ਮੇਰੇ ਕੱਲ 8-9 ਮਹੀਨੇ ਹੋ ਗਏ ਨੇ ਬਾਰਗੇ ਕਿਹਾ ਕਿ ਮੈਨੂੰ ਕੁਝ ਨਹੀਂ ਕਿਹਾ ਵਾਦੀ ਮੈਨੂੰ ਦੱਸਿਆ ਹੀ ਕੱਖ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਰ ਮੈਨੂੰ ਬਦੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਨਾ ਉਦੋਂ ਮੈਨੂੰ ਪਤਾ ਲੱਗਾ ਇਹ ਇਹ ਇੰਨਾ ਕੰਮ ਵਿੱਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ ਪਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਤੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਹੈ ਕੌਣ ਨੇ ਉਹਦੇ ਤੋਂ ਤੁਹਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ ਮੈਂ ਬੇਨਿਆਜ ਨਹੀਂ ਕਹਿਣਾ ਉਹਨਾਂ ਨੇ ਵੀ ਮੈਂ ਕਿਹਾ ਨਾ ਮਾਤਾ ਕਿੱਥ ਤੇ ਮੁਰਕੇ ਚਲੇ ਜਾਂਦੇ ਰਹੇ ਨੇ ਤੇ ਮੁੜ ਕੇ ਹੋਣ ਸਾਨੂੰ ਤੰਗ ਕੀਤਾ ਪੁਲਿਸ ਨੇ ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ ਮੇਰੇ ਭਨੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ ਬੇਨਜਾਜ ਹੀ ਚੁੱਕ ਲਿਆ ਜਦੋਂ ਮੈਨੂੰ ਤੇ ਚੁੱਕਣਾ ਸੀ ਮੇਰੇ ਭਨੂਜੇ ਤੇ ਭੈਣ ਨੂੰ ਤੇ ਨਾਲ ਚੁੱਕਦੇ ਉਹੋ ਇੱਕ ਮੁੰਡੇ ਤੋਂ ਉਹੋ ਖਾਂਦੇ ਸੀ ਬੱਚੇ ਉਹਨਾਂ ਦੇ ਰੋਲਣ ਦੇ ਨੇ ਤੇ ਇਸ ਕਰਕੇ ਤੇ ਪਰ ਜਦੋਂ ਇਹਨਾਂ ਲੀਕ ਹੋਈ ਆ ਫੋਟੋ ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ ਮੇਰੇ ਫੋਨ ਮਮਾ ਮੈਂ ਠੀਕ ਠਾਕ ਆ ਕੋਈ ਗੱਲ ਬਾਤ ਨਹੀਂ ਮੈਂ ਠੀਕ ਠਾਕ ਆ ਫੌਜ ਚ ਮੇਰਾ ਫਿਕਰ ਨਾ ਕਰੀ ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ ਬਾਜੀ ਸੱਤੀ ਅੱਠੀ ਅੱਠੀ ਦਿਨੀ ਮੈਨੂੰ ਫੋਨ ਆਉਣਾ ਤੇ ਮੈਂ ਕਿਹਾ ਫੌਜ ਚ ਫੌਜ ਚ ਫੌਜ ਚ ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਦੀ ਲੀਕ ਹੋਈ ਫੋਟੋ ਕਿਹੜੀ ਲੀਕ ਹੋਈ ਸੀ ਕੋਈ ਬਾਹਰ ਦੀ ਹੋਈ ਸੀ ਅੱਛਾ ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੀ ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਉਹਦੇ ਕੰਨੀ ਆ ਵੀ ਮੁੰਡਾ ਫੌਜ ਚ ਉਹਦੇ ਬਾਹਰ ਚਲਿਆ ਗਿਆ ਤੇ ਪਾਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚ ਲੱਗਿਆ ਮੈਂ ਵੇੜੇ ਚ ਡਿਗ ਪਈ ਹਾਂ ਤੇ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲਿਆ ਗਿਆ ਕੜੀ ਨਿਹਰੀ ਮੱਚ ਗਈ ਬੰਦੇ ਪਾਲਾ ਆ ਕੇ ਤਾਂ ਫੈਸਲਾ ਕਰ ਲੈਂਦੇ ਕੋਈ ਗੱਲ ਮੁਕਾਉਂਦੇ ਫੇਰ ਪਾਜੀ ਉਸ ਤੋਂ ਬਾਅਦ ਪੁਲਸ ਆਉਣੀ ਸ਼ੁਰੂ ਹੋ ਗਈ ਕਿਹੜੇ ਕਿਹੜੇ ਪਰਚੇ ਇੱਥੇ ਮੈਨੂੰ ਇੱਕ ਪਰਚੇ ਆਂਦਾ ਨਹੀਂ ਜੇ ਪਤਾ ਮੈਨੂੰ ਪਰਚੇ ਬੜੇ ਦਿੱਤੇ ਆ ਕਿ ਆ ਝੂਠੇ ਡੇਰੇ ਵਾਲੇ ਕਰੀ ਜਾਂਦੇ ਇਹ ਕਦੋਂ ਤੋਂ ਹੋਣੀ ਸ਼ੁਰੂ ਹੋਏ ਅੱਜ ਜਦੋਂ ਬਾ ਕੀ ਤੁਹਾਡੇ ਨਾਲ ਕਦੀ ਗੱਲ ਹੋਈ ਵੀ ਕਿਉਂ ਜਿਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹ ਨਹੀਂ ਮੇਰੇ ਨਾਲ ਪਾਜੀ ਕਈ ਮੇਰੇ ਕੋ ਆ ਫੋਨ ਜੇ ਹਾਂ ਆ ਦੇਖ ਆ ਫੋਨ ਜੇ ਮੇਰੇ ਕੋ ਆਉਂਦਾ ਨਹੀਂ ਫੋਨ ਨਹੀਂ ਮੈਨੂੰ ਨਹੀਂ ਜੀ ਆਉਂਦਾ ਮੈਨੂੰ ਕਿਤੇ ਫੋਨ ਆਵੇ ਤਾਂ ਮੈਂ ਪੁੱਛਾਂ ਤੇ ਸਹੀ ਵੀ ਪੁੱਛ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਤੇ ਆ ਕਰ ਤਾ ਨਾ ਕਰ ਮੇਰੀ ਜ਼ਿੰਦਗੀ ਬਰਬਾਦ ਭਾਜ ਮੈਂ ਵਿਧਵਾ ਜਨਾਨੀ ਆ ਮੇਰੀ ਕੋਈ ਘਰ ਚ ਰਹਿਣਾ ਬੜਾ ਔਖਾ ਆ ਜਨਾਨੀਆਂ ਗਰੀਬਰੀ ਨੇ ਮੈਂ ਰੋਟੀ ਪਾਣੀ ਦੇੜਨੀ ਤੇ ਮੇਰੇ ਲੱਗੇ ਆ ਜਾਂਦੀ ਆ ਤੁਸ ਤਾਨੂੰ ਰੋਟੀ ਪਾਣੀ ਖਵਾ ਦਿੰਦਾ ਕੋਈ ਨਹੀਂ ਦਿੰਦਾ ਮੈਂ ਆਪੇ ਪਕਾਉਣੀ ਆ ਕਮਾਉਂਦੇ ਕਿੱਥੋਂ ਕੋਚ ਨਹੀਂ ਬਾਕੀ ਕਿੱਦਾਂ ਰੋਟੀ ਪਾਣੀ ਚੱਲਦਾ ਕੱਦਾਂ ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜੀਵਨ ਦਾ ਮਾੜਾ ਮੋਟਾ ਪਿਆਲੀ ਬੰਨਾ ਹੈਗਾ ਮੇਰਾ ਹੈਗਾ ਹੈਗੀ ਇਹ 2 ਕਿੱਲੇ ਪਿਆਲੀ ਮੇਰੀ ਹਾਂਜੀ ਠੀਕਾ ਠੋਕ ਹਾਂਜੀ ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ ਕੀ ਹੱਕ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹੋ ਹੀ ਆਖਣਾ ਪੁੱਤ ਨਾ ਦਵਾਈ ਖਾ ਕੇ ਮਰ ਜਾਣਾ ਐ ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਉਹ ਪਤਾ ਮੇਰੀ ਜ਼ਿੰਦਗੀ ਕੋਈ ਨਹੀਂ ਮੈਂ ਬਿਮਾਰ ਆ ਮੇਰਾ ਸਰੀਰ ਕੰਬੰਡਿਆ ਅੱਖ ਤੂੰ ਕਿਵੇਂ ਤੀ ਆੱਖੀ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਅਣਕ ਜਨਾਨੀ ਪੈਂਦੀ ਡਰਦੀ ਵੀ ਪਤਾ ਨਹੀਂ ਕਿਹਨ ਤੋਂ ਪੁਲਿਸ ਪੈ ਜਾਣੀ ਤੇ ਕਦੋਂ ਲੈ ਜਾਣਾ ਉਹਨੂੰ ਕਿਹਨੇ ਮੇਰੇ ਲੱਗੇ ਨਹੀਂ ਕੋਈ ਆਉਂਦਾ ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਹੀਰਾ ਨਰ ਜਾਈ ਚ